नमस्कार, आप देख रहे हैं GBC UPDATE. मैं हूं आपके साथ मुस्कान सिंह। वर्ल्ड थैलेसीमिया डे, जी हाँ, आज आठ मई को वर्ल्ड थैलेसीमिया डे मनाया जाता है। अगर आपको भी नहीं पता है कि ये क्या है तो बने रहिए हमारे साथ, हम डॉक्टर से बात करेंगे और आपको ही बताते हैं कि इसमें एग्जैक्ट होता क्या है। बहुत बहुत स्वागत है मैम आपका GBC UPDATE में। फर्स्ट ऑफ ऑल तो मैं आपसे ये जानना चाहूँगी कि जो आज ये वर्ल्ड थैलेसीमिया डे मनाया जा रहा है, इसके बारे में आप हमें थोड़ा ब्रीफ में समझा सकते हैं?
World thalassemia day basically thalassemia ਦੀ ਅਵੇਅਰਨੈਸ ਕਰਾਉਣ ਲਈ ਮਨਾਇਆ ਜਾ ਰਿਹਾ ਹੈ। ਥੈਲੇਸੀਮੀਆ ਦੀ ਥੈਲੇਸੀਮੀਆ ਕੀ ਹੈ? ਥੈਲੇਸੀਮੀਆ ਬਸ ਬੇਸਿਕਲੀ ਇੱਕ ਬਿਮਾਰੀ ਹੈ ਜਿਹਦੇ ਵਿੱਚ ਬੱਚਾ ਆਪਣਾ ਖੂਨ ਨਹੀਂ ਬਣਾ ਪਾਉਂਦਾ ਹੈਗਾ। ਜੇ ਉਹ ਆਪਣਾ ਖੂਨ ਨਹੀਂ ਬਣਾ ਪਾਉਂਦਾ, ਸਾਨੂੰ ਉਹ ਜਿਹੜਾ ਖੂਨ ਹੈ ਸਾਨੂੰ ਬਾਹਰੋਂ ਦੇਣਾ ਪੈਂਦਾ ਹੈ। ਹਰ ਪੰਦਰਾਂ ਜਾਂ ਵੀਹ ਦਿਨਾਂ ਬਾਅਦ ਸਾਨੂੰ ਉਹ ਬਲੱਡ ਸਾਨੂੰ ਚੜਾਉਣਾ ਪੈਂਦਾ ਹੈ।
इसके साथ ही मैम, बहुत सारे ऐसे पेरेंट्स हैं जिनको नहीं पता कि ये बीमारी होती क्या है, तो इसके सिम्टम्स क्या है मैम? कैसे पता लगेगा कि बच्चे को थैलेसीमिया है या नहीं?
ਦੇਖੋ, ਸਾਡੇ ਬੱਚੇ ਦਾ ਜੇ ਖੂਨ ਨਹੀਂ ਬਣਦਾ ਪਿਆ ਗਾ, ਖੂਨ ਨਹੀਂ ਬਣਦਾ, ਜਦੋਂ ਖੂਨ ਦੀ ਕਮੀ ਹੁੰਦੀ ਹੈ ਉਹਦੇ ਲੱਛਣ ਹੁੰਦੇ ਆ ਕਿ ਬੱਚਾ ਥਕਾਨ ਮਹਿਸੂਸ ਕਰਦਾ ਆ, ਬੱਚੇ ਦੀ ਐਕਟੀਵਿਟੀ ਨਹੀਂ ਹੈਗੀ, ਬੱਚਾ ਰੈਸਟਲੈਸ ਰਹਿੰਦਾ ਆ। ਇਹ ਸਾਰੇ ਕੇਸ ਵਿੱਚ ਜੇ ਬਾਈ ਚਾਂਸ ਆਪਾਂ ਟੈਸਟ ਵੀ ਕਰਾਉਂਦੇ ਹਾਂ, ਸਾਨੂੰ ਲੱਗਦਾ ਕਿ ਬੱਚੇ ਦਾ ਖੂਨ ਘੱਟ ਹੈ, ਉਸ ਟਾਈਮ ਅਸੀਂ ਇੱਕ ਨੋਰਮਲ ਡਾਕਟਰ ਕੋਲ ਜਾਂਦੇ ਹਾਂ, ਅਸੀਂ ਆਇਰਨ ਦੀ ਟਰੀਟਮੈਂਟ ਲੈਂਦੇ ਹਾਂ। ਆਇਰਨ ਦੀ ਟਰੀਟਮੈਂਟ ਦੇਣ ਤੋਂ ਬਾਵਜੂਦ ਵੀ ਜੇ ਬੱਚੇ ਦਾ ਐਚ ਬੀ ਉਨਾ ਇਨਕਰੀਜ਼ ਨਹੀਂ ਹੁੰਦਾ ਪਿਆ ਕਿ ਜੇ ਜਿੰਨਾ ਇਨਕਰੀਜ਼ ਹੋਣਾ ਚਾਹੀਦਾ ਹੈ, ਇਟ ਮੀਨ ਸਾਨੂੰ ਫਿਰ ਥੈਲੇਸੀਮੀਆ ਬਾਰੇ ਸੋਚਣਾ ਚਾਹੀਦਾ ਹੈ।
मैम, अगर पेरेंट्स में से मम्मा या पापा किसी को थैलेसीमिया है तो ज़रूरी है कि बच्चे को भी होगा?
ਦੇਖੋ, ਥੈਲੇਸੀਮੀਆ ਦੋ ਟਾਈਪ ਦਾ ਹੁੰਦਾ। ਇੱਕ ਅਸੀਂ ਕਹਿੰਦੇ ਹਾਂ ਕੈਰੀਅਰ ਜਾਂ ਮਾਈਨਰ ਕਹਿੰਦੇ ਹਾਂ, ਇੱਕ ਅਸੀਂ ਕਹਿੰਦੇ ਹਾਂ ਮੇਜਰ। ਜਿਹੜੇ ਕੈਰੀਅਰਸ ਨੇ ਉਹਨਾਂ ਦਾ ਉਹਨਾਂ ਨੂੰ ਇੰਨੀ ਜ਼ਿਆਦਾ problem over time, over the life ਨਹੀਂ ਆਉਂਦੀ ਗੀ। ਇਸ ਕਰਕੇ ਉਹ ਪੇਰੈਂਟਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਮਾਈਨਰ ਨੇ। ਠੀਕ ਹੈ, ਜੇ ਦੋ ਪੇਰੈਂਟਸ ਮਾਈਨਰ ਹੈ ਤਾਂ ਬੱਚੇ ਦਾ ਪੱਚੀ ਪਰਸੈਂਟ ਚਾਂਸ ਹੈ ਕਿ ਉਹ ਮੇਜਰ ਹੋ ਸਕਦਾ ਹੈ ਬੱਚਾ। ਇਸ ਕਰਕੇ ਸਾਨੂੰ ਪੇਰੈਂਟਸ ਨੂੰ ਵੀ ਜੇ ਅੰਟਿਲ ਅਨਲੈਸ ਉਹਨਾਂ ਦਾ ਨਹੀਂ ਵੀ ਕੋਈ ਮੇਜਰ ਦਿੱਕਤ ਆ ਰਹੀ, ਤਾਂ ਪ੍ਰੈਗਨੈਂਸੀ ਪਲਾਨ ਕਰਨ ਤੋਂ ਪਹਿਲਾਂ ਉਹਨਾਂ ਦਾ ਖੂਨ ਸਪੋਜ਼ ਨੌਂ ਗ੍ਰਾਮ ਰਹਿ ਰਿਹਾ ਆ ਜਾਂ ਬਾਰਾਂ ਤੱਕ ਨਹੀਂ ਪਹੁੰਚਦਾ ਪਿਆ, ਤਾਂ ਉਹਨਾਂ ਨੂੰ ਫਿਰ ਵੀ ਸੋਚਣਾ ਚਾਹੀਦਾ ਹੈ ਕਿ ਸਾਨੂੰ ਪ੍ਰੈਗਨੈਂਸੀ ਪਲਾਨ ਕਰਨ ਤੋਂ ਪਹਿਲਾਂ ਇਹ ਚੀਜ਼ ਦਾ ਅਸੀਂ ਟੈਸਟ ਇੱਕ ਵਾਰੀ ਜ਼ਰੂਰ ਕਰਾ ਲਈਏ।
इसके साथ ही मैम, अगर बात करें तो ये जो थैलेसीमिया है वो लाइफ टाइम रहता है या फिर इसका पर्टिकुलर कोर्स होता है जिसके बाद बच्चा ठीक हो जाए?
ਦੇਖੋ, ਥੈਲੇਸੀਮੀਆ ਇੱਕ ਲਾਈਫ ਟਾਈਮ ਕਹਿ ਲਓ ਕਿ ਇੱਕ ਜੈਨੇਟਿਕ ਪ੍ਰੋਬਲਮ ਹੈਗੀ ਹੈ। ਉਹਦਾ ਅਦਰਵਾਈਜ਼ ਟਰੀਟਮੈਂਟ ਜੇ ਅਸੀਂ ਬੋਨ ਮੈਰੋ ਟਰਾਂਸਪਲਾਂਟ ਕਰਵਾ ਲੈਂਦੇ ਹਾਂ ਤਾਂ ਫਿਰ ਉਸ ਚੀਜ਼ ਦਾ ਕਹਿ ਸਕਦੇ ਹਾਂ ਕਿ ਅਸੀਂ ਇਲਾਜ ਹੈ, ਪਰ ਉਹ ਇੱਕ ਲੌਂਗ ਪ੍ਰੋਸੈਸ ਹੈ। It is not as simple as that. ਠੀਕ ਹੈ, ਅਦਰਵਾਈਜ਼ ਜੋ ਅਸੀਂ ਕਰੀਏ, ਬੋਨ ਮੈਰੋ ਟਰਾਂਸਪਲਾਂਟ ਨਹੀਂ ਹੁੰਦਾ ਤਾਂ ਫਿਰ ਐਵਰੀ ਮੰਥ ਉਹਨਾਂ ਨੂੰ ਬਲੱਡ ਟਰਾਂਸਫਿਊਜ਼ ਕਰਾਉਣਾ ਹੀ ਪਏਗਾ।
ओके, इसके साथ ही मैम, जो बच्चा है उसके हेल्थ पे भी काफ़ी इश्यूज पड़ते हैं।
ਬਿਲਕੁਲ, ਜੇ ਅਗਰ ਅਸੀਂ ਰਿਪੀਟਡਲੀ ਬਲੱਡ ਟਰਾਂਸਫਿਊਜ਼ਨਸ ਕਰਾਉਂਦੇ ਰਵਾਂਗੇ ਤਾਂ ਉਹਦੇ ਵਿੱਚ ਕੀ ਹੁੰਦਾ ਆ ਕਿ ਜੋ ਆਇਰਨ ਹੈ ਉਹ ਬੱਚੇ ਦੀ ਬਾਡੀ ਦੇ ਅੰਦਰ ਡਿਪੋਜ਼ਿਟ ਹੋ ਜਾਂਦਾ, ਉਹ ਡਿਫਰੈਂਟ ਅੰਗਾਂ 'ਤੇ ਡਿਪੋਜ਼ਿਟ ਹੋ ਜਾਂਦਾ, ਉਹਦੇ ਹਾਰਟ 'ਤੇ ਡਿਪੋਜ਼ਿਟ ਹੁੰਦਾ, ਉਹਦੇ ਲਿਵਰ 'ਤੇ ਡਿਪੋਜ਼ਿਟ ਹੁੰਦਾ ਆ। ਉਹਦੇ ਇਹਨਾਂ ਸਾਰਿਆਂ ਅੰਗਾਂ ਵਿੱਚ ਜਦੋਂ ਉਹ ਆਇਰਨ ਡਿਪੋਜ਼ਿਟ ਹੁੰਦਾ ਤਾਂ ਉਹ ਸਾਰੇ ਅੰਗਾਂ ਨੂੰ ਨੁਕਸਾਨ ਕਰਦਾ ਆ। ਉਹਦੇ ਲਈ ਵੀ ਆਪਾਂ ਟਰੀਟਮੈਂਟ ਚੱਲਦਾ ਆ, ਉਹਦੇ ਲਈ ਵੀ ਅਸੀਂ ਡਰੱਗਸ ਚਲਾਈਆਂ ਹੋਈਆਂ ਤਾਂ ਕਿ ਔਰਗਨਸ ਦੇ ਅੰਦਰ ਡਿਪੋਜ਼ਿਟ ਨਾ ਕਰੇ, ਬਟ ਸਟਿਲ ਕਿਤੇ ਨਾ ਕਿਤੇ ਉਹ ਚੀਜ਼ ਬੱਚੇ ਨੂੰ ਅਫੈਕਟ ਤਾਂ ਕਰਦੀ ਹੈ।
ओके, लास्ट क्वेश्चन मैम कि जिस बच्चे को अगर थैलेसीमिया है तो क्या वो जैसे नॉर्मल बच्चे उनके साथ सर्वाइव कर जाता है?
ਦੇਖੋ, ਇਫ ਅਸੀਂ ਕਹੀਏ ਕਿ ਜੇ ਅਸੀਂ ਸਹੀ ਟਾਈਮਲੀ ਟਰੀਟਮੈਂਟ ਸਟਾਰਟ ਕਰਤਾ ਹੈ, ਸਪੋਜ਼ ਸਾਨੂੰ ਸਿਕਸ ਮੰਥਸ 'ਤੇ ਪਤਾ ਲੱਗ ਗਿਆ ਬੱਚੇ ਦੇ ਔਰਗਨਸ ਨੂੰ ਇੰਨਾ ਪ੍ਰੋਬਲਮ ਨਹੀਂ ਆ ਰਹੀ, ਤਾਂ ਸਾਡੇ ਕੋਲੇ ਬਹੁਤ ਸਾਰੇ ਬੱਚੇ ਆਉਂਦੇ ਆ, ਟਵੰਟੀ ਟੂ ਇਅਰਸ ਦੇ, ਥਰਟੀ ਇਅਰਸ ਦੇ ਪੇਸ਼ੈਂਟਸ ਹੈਗੇ ਆ ਸਾਡੇ ਕੋਲ ਜੋ ਥੈਲੇਸੀਮੀਆ ਨਾਲ ਇੰਨੇ ਸਾਲ ਤੱਕ ਸਰਵਾਈਵ ਕਰ ਰਹੇ ਨੇ। ਨੋ ਡਾਊਟ, ਮਤਲਬ ਇਹਨਾਂ ਦੀ ਜਿਹੜੀ ਲਾਈਫ ਟਾਈਮ ਹੈ, ਉਸ 'ਤੇ ਅਫੈਕਟ ਤਾਂ ਪੈਂਦਾ ਹੀ ਹੈ।
जितने भी बच्चों का आप लोगों ने ट्रीटमेंट किया है, मोस्टली उसमें से कितने बच्चे हैं मैम कि कितना पर्टिकुलर टाइम लेते हैं ठीक होने में, क्योंकि सबकी बॉडी एक जैसी नहीं होती?
देखो, ठीक होने की तो हम बात ऐसे नहीं कर सकते ना, दे उनको ब्लड लगना है और वो उनको ब्लड लगाएंगे और टाइमली लगाएंगे, अदर ट्रीटमेंट्स भी लेकर, तो उनको कॉम्प्लिकेशंस कम हो गए।
बहुत बहुत स्वागत है सर आपका जीबीसी अपडेट में। सबसे पहले तो सर, जैसे कि आज वर्ल्ड थैलेसीमिया डे मनाया जाता है, तो इसके बारे में आप हमें थोड़ा ब्रीफ में बता सकते हैं?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ ਅੱਜ ਵਰਲਡ ਥੈਲੇਸੀਮੀਆ ਡੇ ਅੱਠ ਅੱਠ ਮਈ ਨੂੰ ਸਿਵਲ ਹਸਪੀਟਲ ਦੇ ਨਾਲ ਅੱਜ ਦਾ ਦਿਨ ਮਨਾ ਰਹੇ ਹਾਂ। ਥੈਲੇਸੀਮੀਆ ਇੱਕ ਬਲੱਡ ਦੇ ਰਿਲੇਟਡ ਬਿਮਾਰੀ ਹੈ ਜੋ ਜੈਨੇਟਿਕਲੀ ਬੱਚਿਆਂ ਦੇ ਵਿੱਚ ਪਾਈ ਜਾਂਦੀ ਹੈ, ਜਿਸ 'ਚ ਬਲੱਡ ਦੇ ਵਿੱਚ ਆਕਸੀਜਨ ਦੀ ਕਮੀ ਹੁੰਦੀ ਹੈ। ਇਹ ਬੜਾ ਹੀ ਕ੍ਰਿਟੀਕਲ ਪੁਆਇੰਟ ਹੈ ਕਿ ਜਦ ਬੱਚੇ ਦੇ ਕਿਤੇ ਸੱਟ ਲੱਗ ਜਾਂਦੀ ਹੈ ਅਤੇ ਉਹਦੀ ਬਲੀਡਿੰਗ ਨਹੀਂ ਬੰਦ ਹੁੰਦੀ ਹੈ ਔਰ ਐਵੇਂ ਦੇ ਮਲਟੀਪਲ ਪ੍ਰੋਬਲਮਸ ਜਿਹੜੀਆਂ ਬੱਚੇ ਨੂੰ ਫੇਸ ਹੁੰਦੀਆਂ ਆ, ਔਰ ਇਹਦਾ ਜੋ ਹੱਲ ਹੈ ਕਿ ਬਲੱਡ ਟਰਾਂਸਫਿਊਜ਼ਨ ਇਹਦਾ ਇਸ ਚੀਜ਼ ਦਾ ਬਿਮਾਰੀ ਦਾ ਹੱਲ ਹੈਗਾ ਆ ਜੀ। ਔਰ ਸਾਨੂੰ ਜੋ ਪਤਾ ਲੱਗਾ ਕਿ ਛੋਟੇ ਛੋਟੇ ਬੱਚੇ ਜੰਮਦੇ ਬੱਚੇ 'ਚ ਹੀ ਇਹ ਪ੍ਰੋਬਲਮ ਜਿਹੜੀ ਆ, ਜੇ ਆ ਜਾਵੇ ਤਾਂ ਜੰਮਦੇ 'ਚ ਹੀ ਇਹ ਪ੍ਰੋਬਲਮ ਆ ਜਾਂਦੀ ਹੈਗੀ ਹੈ, ਜੈਨੇਟਿਕਲ, ਹਾਂਜੀ ਹਾਂਜੀ, ਜਮਾਂਦਰੂ ਪ੍ਰੋਬਲਮ ਹੈ ਜੀ। ਸੋ ਅੱਜ ਜੋ ਸਿਵਲ ਹਸਪੀਟਲ ਇਹ ਥੈਲੇਸੀਮੀਆ ਡੇ ਮਨਾ ਰਿਹਾ, ਉਹਦੇ ਵਿੱਚ ਉਹਨਾਂ ਨੇ ਅੱਜ ਇੱਕ ਨਵੇਂ ਵਾਰਡ ਦੀ ਉਦਘਾਟਨ ਕੀਤਾ ਆ। ਇਸ ਵਾਰਡ ਦਾ ਜਦ ਸਾਨੂੰ ਪਤਾ ਲੱਗਾ ਸੁਸਾਇਟੀ ਮੈਂਬਰਾਂ ਨੂੰ, ਪਿਛਲੀ ਤਿੰਨ ਮਹੀਨੇ ਪਹਿਲਾਂ ਅਸੀਂ ਇੱਥੇ ਵੀਲ ਚੇਅਰ ਅਤੇ ਸਟ੍ਰੈਚਰਸ ਡੋਨੇਟ ਕੀਤੇ ਸੀ ਅਤੇ ਤਾਂ ਸਾਨੂੰ ਇਸ ਵਾਰਡ ਦਾ ਪਤਾ ਲੱਗਾ ਸੀਗਾ। ਔਰ ਅਸੀਂ ਆਪਣੇ ਕੀਰਤਨ ਦਰਬਾਰ ਦੇ ਵਿੱਚ ਵੀ ਥੈਲੇਸੀਮੀਆ ਦੇ ਬੱਚਿਆਂ ਲਈ ਸਪੈਸ਼ਲ ਬਲੱਡ ਕੈਂਪ ਅਰੇਂਜ ਕਰਦੇ ਹਾਂ, ਜਿਹਦੇ 'ਚ ਡੇਢ ਸੌ ਤੋਂ ਵੱਧ ਬੱਚਿਆਂ ਲਈ ਬਲੱਡ ਇਕੱਠਾ ਕੀਤਾ ਜਾਂਦਾ ਆ। ਉਹ ਸਾਨੂੰ ਥੈਲੇਸੀਮੀਆ ਦੀ ਨੌਲੇਜ ਸੀਗੀ। ਜਦ ਸਾਨੂੰ ਪਤਾ ਲੱਗਾ ਇੱਥੇ ਵਾਰਡ ਬਣ ਰਿਹਾ ਹੈਗਾ ਅਤੇ ਅਸੀਂ ਸਾਰੀ ਟੀਮ ਨੇ ਫੈਸਲਾ ਲਿੱਤਾ ਕਿ ਇਸ ਵਾਰਡ ਦੇ ਵਿੱਚ ਅਸੀਂ ਯੋਗਦਾਨ ਜ਼ਰੂਰ ਪਾਈਏ। S M O S M O madam Swati madam ਨੇ ਔਰ ਡਾਕਟਰ ਨਵਨੀਤ ਜੀ ਨੇ ਮੈਡਮ ਜੋ ਡੈਂਟਲ ਡਿਪਾਰਟਮੈਂਟ ਤੋਂ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਡਿਪਾਰਟਮੈਂਟ ਦੇ ਵਿੱਚ ਏਸੀਆਂ ਦੀ ਲੋੜ ਪਏਗੀ, ਕਿਉਂਕਿ ਛੋਟੇ ਬੱਚੇ ਆ, ਉਹਨਾਂ ਦੀ ਜਦ ਬਲੱਡ ਟਰਾਂਸਫਿਊਸ਼ਨ ਹੋਣੀ, ਗਰਮੀ ਦੇ ਵਿੱਚ ਬੱਚੇ ਔਖੇ ਹੁੰਦੇ, ਅਤੇ ਸੁਸਾਇਟੀ ਵੱਲੋਂ ਇੱਥੇ ਦੋ ਏ ਸੀ ਜਿਹੜੇ ਆ ਉਹ ਲਗਾ ਕੇ ਦਿੱਤੇ ਗਏ ਹੈਗੇ ਆ। ਔਰ ਅੱਜ ਜੋ ਅਸੀਂ ਦੇਖਿਆ, ਕਿਉਂਕਿ ਬਹੁਤ ਛੋਟੀ ਉਮਰ ਦੇ ਬੱਚੇ ਆ, ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਥੇ ਟੈਲੀਵਿਜ਼ਨ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ ਤਾਂ ਕਿ ਬੱਚੇ ਜੋ ਆਪਣਾ ਬਲੱਡ ਟਰਾਂਸਫਿਊਜ਼ ਕਰਾ ਰਹੇ ਆ, ਉਹਨਾਂ ਟਾਈਮ ਉਹਨਾਂ ਦੇ ਐਂਟਰਟੇਨਮੈਂਟ ਲਈ ਬੱਚਿਆਂ ਨੂੰ ਤਕਲੀਫ ਨਾ ਹੋਵੇ, ਉਹਦੀ ਕੋਸ਼ਿਸ਼ ਕਰਨ ਦੇ ਵਿੱਚ ਸਿੱਖ ਵੈਲਫੇਅਰ ਸੁਸਾਇਟੀ ਯੋਗਦਾਨ ਪਾਏਗੀ ਜੀ।
जैसा कि आपने डॉक्टर से सुना कि थैलेसीमिया के सिम्टम्स क्या हैं, ये ज़्यादातर छोटे बच्चों में पाए जाते हैं। तो अगर आपको भी कभी अपने बच्चे में ऐसे सिम्टम्स दिखते हैं तो घरेलू उपाय ना करें, डॉक्टर से ज़रूर सलाह लें। और ऐसी और इन्फॉर्मेशनल वीडियोस के लिए बने रहिए जीबीसी अपडेट के साथ। मैं मुस्कान सिंह, कैमरामैन जितेंद्र प्रिंस के साथ। नमस्कार।